ਚੰਦਰੀ ਜਨਾਨੀ ਕੋਲੋਂ ਰੱਬ ਵੀ ਡਰੇ ਹੈ, ਚੰਦਰੀ ਜਨਾਨੀ ਕੋਲੋਂ ਰੱਬ ਵੀ ਡਰੇ।
ਕਿਆ!
ਇਹ ਦੁਨੀਆ ਧੋਖੇਬਾਜ਼ਾਂ ਦੀ, ਇਹ ਵਕਤ ਬੜਾ ਹੀ ਦੂਰ ਗਿਆ, ਜਦੋਂ ਪੱਗ ਵਟਾਈ ਹਾਂ।
ਕਿਆ ਬਾਤ ਹੈ! ਹਾਂਜੀ ਦੋਸਤੋ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸਾਡੇ ਬਾਈ ਜੀ ਗੁਲਜਾਰ ਖਾਨ ਜੀ ਪਹੁੰਚੇ ਆਪਣੇ ਕੋਲੇ, ਪਿੰਡ ਪਹੁੰਚੇ ਸਪੈਸ਼ਲ, ਤੇ ਇੰਨੀ ਘੈਂਟ ਆਵਾਜ਼ ਆ। ਤੇ ਆਹ ਦੇਖੋ, ਕੁਲਦੀਪ ਮਾਣਕ ਦਾ ਭੁਲੇਖਾ ਪੈਂਦਾ ਬਿਲਕੁਲ, ਹਨਾ। ਸੋ ਕਮੈਂਟਾਂ ਦੇ ਵਿੱਚ ਬੜੀਆਂ ਆਪਾਂ ਪਹਿਲਾਂ ਵੀਡੀਓ ਬਾਈ ਦੀਆਂ ਪਾਈਆਂ ਤੇ ਬਹੁਤ ਤੁਸੀਂ ਪਿਆਰ ਦਿੱਤਾ ਬਾਈ ਨੂੰ। ਤੇ ਅੱਜ ਵਾਲਾ ਗੀਤ ਸੁਣ ਕੇ ਦੇਖੋ, ਮੈਂ ਕਹਿਣਾ ਪਤੰਦਰ ਨੇ ਕੋਕੇ ਜੜਤੇ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਆ?
ਹਾਂ, ਬਹੁਤ ਵਧੀਆ।
ਵਧੀਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਤੇ ਅੱਜ ਫਿਰ ਕਿਹੜਾ ਗੀਤ ਸੁਣਾਓਗੇ ਸਾਨੂੰ?
ਅੱਜ ਤੁਹਾਨੂੰ ਸੁਣਾਵਾਂਗੇ ਦੁਨੀਆ ਧੋਖੇਬਾਜ਼ਾਂ ਦੀ।
ਪੱਕੀ ਗੱਲ ਆ?
ਪੱਕੀ ਗੱਲ ਆ ਜੀ।
ਫੱਟੇ ਚੱਕ ਦੇਗਾ ਫਿਰ?
ਮੈਂ ਗੇਟ ਖੋਲ
ਲੈ ਫਿਰ ਵੀ ਮਿੱਤਰੋ, ਕਮੈਂਟਾਂ ਦੇ ਵਿੱਚ ਤੁਸੀਂ ਧੁੱਕੀ ਕੱਢ ਦੇਣੀ ਆ, ਜੇ ਵਧੀਆ ਲੱਗਿਆ ਜਰੂਰ ਦੱਸਿਓ ਮੇਰਾ ਵੀਰ ਬਣ ਕੇ। ਆਉਣ ਦਿਓ ਜੀ।
ਪੇਸ਼ ਸ਼੍ਰੀ ਕੁਲਦੀਪ ਮਾਣਕ ਜੀ ਦਾ। ਮਾਣਕ ਸਾਹਿਬ ਤਾਂ ਵੈਸੇ ਬਣ ਨਹੀਂ ਸਕਦਾ, ਉਹਦੀ ਬਾਤ ਸਾਂਭੀ ਹੋਈ ਅਸੀਂ ਥੋੜੀ ਜਿਹੀ ਉਸਤਾਦਾਂ ਲੋਕਾਂ ਦੀ।
ਬਿਲਕੁਲ, ਬਿਲਕੁਲ।
ਗਾ ਸਕਦੇ ਹਾਂ।
ਬਿਲਕੁਲ, ਬਿਲਕੁਲ।
ਇਹ ਦੁਨੀਆ ਧੋਖੇਬਾਜ਼ਾਂ ਦੀ।
ਕਿਆ ਬਾਤ ਹੈ!
ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਦਿਲ ਦੇ ਕਾਫਰ ਨੇ। ਗੰਗਾ ਦੇ ਪੰਡਤ ਲੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਇਹ ਵਕਤ ਬੜਾ ਹੀ ਦੂਰ ਗਿਆ, ਜਦੋਂ ਪੱਗ ਵਟਾਈ ਹਾਂ ਜਾਂਦੀ ਸੀ, ਯਾਰੀ ਦੀਆਂ ਸ਼ਰਮਾਂ ਰੱਖਣ ਲਈ ਜਿੰਦ ਜਾਨ ਲੁਟਾਈ ਹਾਂ ਜਾਂਦੀ ਸੀ, ਜਿੰਦ ਜਾਨ ਲੁਟਾਈ ਜਾਂਦੀ ਸੀ।
ਕਿਆ ਬਾਤ ਹੈ!
ਲੁੱਚਿਆਂ ਦੀਆਂ ਨਜ਼ਰਾਂ ਛੁਪ ਗਈਆਂ, ਲੁੱਚਿਆਂ ਦੇ ਚਿਹਰੇ ਡੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ।
ਕਿਆ ਬਾਤ ਹੈ! ਕਿਆ ਬਾਤ ਹੈ! ਇੱਕ ਬਾਈ ਮੈਂ ਤੁਹਾਨੂੰ, ਲੈ ਆਵਾਜ਼ ਤਾਂ ਪੂਰੀ ਘੈਂਟ ਆ ਬਾਈ ਦੀ, ਹਨਾ, ਦੱਸਣ ਦੀ ਲੋੜ ਹੀ ਨਹੀਂ। ਕਹਿੰਦੇ ਜਿਹੜਾ ਹੀਰਾ ਹੁੰਦਾ, ਹੀਰੇ ਦੀ ਚਮਕ ਤੋਂ ਪਤਾ ਲੱਗ ਜਾਂਦਾ, ਹਨਾ। ਸਹੀ ਗੱਲ ਆ ਨਾ?
ਹਾਂਜੀ।
ਸੋ ਜਿਹੜਾ ਬਾਈ ਆਹ ਮਤਲਬ ਡੋਲੂ ਦੀ ਗੱਲ ਕਰੀਏ, ਮਤਲਬ ਤੁਸੀਂ ਇਸੇ ਦੀ ਮਤਲਬ ਹੱਥ ਦੀ ਪ੍ਰੈਕਟਿਸ ਕਰੀ ਸੀ, ਮੰਨ ਲਓ ਢੋਲਕੀ ਵਜਾਉਣ ਦੀ ਜਾਂ ਮੰਨ ਕੇ ਚੱਲੋ ਤਬਲਾ ਵਗੈਰਾ ਹੁੰਦਾ ਸੀ ਆਪਣਾ?
ਹਾਂਜੀ। ਪਹਿਲਾਂ ਮੈਂ ਚੂੜੀ ਪਲੇ ਕਰਦਾ ਨਾ।
ਅੱਛਾ।
ਤਬਲਾ।
ਅੱਛਾ।
ਗੁਰਦੁਆਰੇ।
ਅੱਛਾ।
ਹੁਣ ਤਬਲਾ ਆਪਣਾ ਫੁੱਟ ਗਿਆ ਸੀ, ਮੁੜ ਕੇ ਮੈਥੋਂ ਸਮਰਾਇਆ ਨਹੀਂ ਗਿਆ, ਫਿਰ ਮੈਂ ਡੋਲੂ ਚੱਕ ਲਿਆ।
ਅੱਛਾ।
ਉਹ ਵੀ ਪਿਆ ਵਿਚਾਰਾ ਝਾਕੀ ਜਾਂਦਾ।
ਅੱਛਾ, ਇੱਕ ਮੈਂ ਤੁਹਾਨੂੰ ਹੋਰ ਦੱਸਦਾ ਬਾਈ, ਦੇਖਣ 'ਚ ਕਹਿੰਦੇ ਹੁੰਦੇ, ਦੇਖਣ ਨੂੰ ਐਵੇਂ ਬੱਲੇ ਕਿ ਦੇਸੀ ਜਿਹੇ ਲੱਗਦੇ, ਜਿਵੇਂ ਕਹਿੰਦੇ ਹੁੰਦੇ ਨੇ, ਇੱਕ ਗਾਣਾ ਵੀ ਹੈਗਾ ਬਾਈ ਦਾ। ਸੋ ਬਾਈ ਪਹਿਲੀ ਗੱਲ ਤਾਂ ਬਹੁਤ ਸਾਫ਼ ਦਿਲ ਦਾ, ਤੇ ਬਾਈ ਇੱਕ ਗਰੀਬ ਜਿਹੇ ਪਰਿਵਾਰ ਚੋਂ ਆ, ਮਤਲਬ ਹਨਾ, ਇਹਨੂੰ ਸਾਥ ਦੀ ਲੋੜ ਹੈ ਸਹੀ ਪੁੱਛੋ ਤਾਂ। ਤੇ ਬਹੁਤ ਸੋਹਣਾ ਗਾਉਂਦਾ, ਤੇ ਇਕੱਲਾ ਗਾਉਂਦਾ ਨਹੀਂ, ਗਾਣੇ ਵੀ ਆਏ ਹੋਏ ਆ ਮਾਰਕੀਟ 'ਚ। ਕਿੰਨੇ ਗਾਣੇ ਆਏ ਬਾਈ ਸਾਰੇ ਅੱਜ ਤੱਕ ਟੋਟਲ?
ਆਪਣੇ 30 ਗਾਣੇ ਆ ਗਏ ਜੀ।
30 ਗਾਣੇ?
ਹਾਂ, ਵਧੀਆ ਚੰਡੀਗੜ੍ਹੋਂ ਔਰ ਫਰੋਫ ਹੋ ਕੇ ਆਇਆ ਗੀਤ ਐਸੇ।
ਹਾਂ, ਆਪਾਂ ਇਹ ਆਪਣਾ ਗੀਤ ਕਿਹਨੇ ਕਰਵਾਇਆ ਸੀ ਮਗਰੋਂ ਜੀ? ਇੱਕ ਤੁਹਾਡਾ ਕਰਵਾਈ ਸੰਗ ਦਿਲ 47 ਕਿਹੜਾ?
ਸੰਗ ਦਿਲ 47 ਜੈ ਸਿੰਘ ਧਾਲੀਵਾਲ ਝਨੀਰ ਵਾਲੇ।
ਝਨੀਰ ਵਾਲੇ ਉਹਨਾਂ ਨੇ?
ਚੰਦਰੀ ਜਨਾਨੀ।
ਅੱਛਾ ਅੱਛਾ, ਉਹਨਾਂ ਨੇ ਕਰਵਾਇਆ ਸੀਗਾ।
ਉਹਨਾਂ ਨੇ।
ਤੇ ਮੈਂ ਕਹਿੰਦਾ ਨਾਲ ਤਾਂ YouTube ਤੇ ਬਾਈ ਸੁਣ ਲਿਓ, ਮੈਂ ਕਹਿੰਦਾ ਵੀ ਚਾਰ ਕੁ ਲਾਈਨਾਂ ਉਹਦੀਆਂ ਹੋ ਜਾਣ।
ਚੰਦਰੀ ਜਨਾਨੀ।
ਹਾਂ, ਜਿਹੜਾ ਬਾਈ ਨੇ ਕਰਵਾਇਆ ਸੀਗਾ ਗਾਣਾ।
ਇੱਕ ਤੀਵੀਂ ਆਕੜ ਖੋਰੀ, ਉੱਤੋਂ ਘਰ ਦੀ ਬਣ ਜੇ ਮੋਰੀ।
ਕਿਆ ਬਾਤ ਹੈ।
ਪਤੀ ਕੋਲੋਂ ਕਰੇ ਚੋਰੀ, ਬੰਦਾ ਦੱਸ ਕੀ ਕਰੇ। ਚੰਦਰੀ ਜਨਾਨੀ ਕੋਲੋਂ ਰੱਬ ਵੀ ਡਰੇ ਹੈ, ਚੰਦਰੀ ਜਨਾਨੀ ਕੋਲੋਂ ਰੱਬ ਵੀ ਡਰੇ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਹ ਗਾਣਾ ਤੇਰਾ ਪੂਰਾ ਬਾਈ ਘੈਂਟ ਆ ਸੱਚੀ ਯਾਰ।
ਪੂਰਾ ਜੀ, ਪੂਰਾ।
ਅੱਛਾ, ਇਹ ਫਿਰ ਕਿੰਨਾ ਦਾ ਲਿਖਿਆ ਹੋਇਆ ਸੀਗਾ?
ਜੈਬ ਧਾਲੀਵਾਲ।
ਅੱਛਾ, ਜੈਬ ਧਾਲੀਵਾਲ। ਅੱਛਾ, ਉਹਨਾਂ ਨੇ ਲਿਖਿਆ ਸੀ।
ਹਾਂ, ਝਨੀਰ ਵਾਲੇ, ਝਨੀਰ ਵਾਲੇ।
ਠੀਕ ਆ, ਤੇ ਬਹੁਤ ਘੈਂਟ ਗਾਣੇ ਆ। ਤੇ ਇੱਕ ਬਾਈ ਦੇ ਮੋਬਾਈਲਾਂ ਦੇ ਵਿੱਚ ਗਾਣੇ ਨੇ ਗੁਲਜ਼ਾਰ ਤੇਰੇ ਦੇ, ਥੋੜਾ ਥੋੜਾ ਆਪਦਾ ਗਾਣਾ ਸੀ।
ਉਹ ਤਾਂ ਲੋਕਾਂ ਨੇ ਬਹੁਤ ਸੁਣਿਆ ਜੀ, ਬਹੁਤ ਪਿਆਰ ਦਿੱਤਾ ਗੀਤ ਨੂੰ।
ਬਹੁਤ ਜ਼ਿਆਦਾ ਸੱਚੀ ਬਾਈ, ਉਹ ਤੁਸੀਂ YouTube ਤੇ ਮਿਲੀਅਨ ਤੇ ਗਿਆ।
ਮਿਲੀਅਮ ਚ ਗਾਣਾ, ਮਿਲੀਅਮ ਗਾਣਾ ਆਪਣਾ ਜੀ ਉਹ। ਹਾਂ।
ਹਾਂ, ਤੇ YouTube ਤੇ ਬਾਈ ਪੱਕਾ ਸੁਣਿਓ, ਤੇ ਉਹਦੇ ਵੀ ਆਪਾਂ ਚਾਰ ਕੁ ਬੋਲ ਬਾਈ ਤੋਂ ਸੁਣਦੇ ਆਪਾਂ। ਉਸਤਾਦ ਯੰਤਰਾ ਸੁਣਾ ਦਿਓ ਤੇ ਸੁਣਾ ਦੀ ਖਿੱਚ ਕੇ ਬਾਈ ਪਹਿਲਾਂ ਹੁਣ।
ਸੁਣਾ ਦੋ।
ਹਾਂ, ਆਉਣ ਦਿਓ।
ਅੰਮੀਏ ਗੱਲ ਸੁਣ ਲੈ ਮੇਰੀ, ਦਿਲ ਦੀ ਜੋ ਰੀਝ ਸੀ ਤੇਰੀ, ਸੁਖਮਨ ਨੇ ਪੂਰੀ ਕਰਤੀ, ਭਾਵੇਂ ਚੱਲ ਹੋ ਗਈ ਦੇਰੀ। ਮੰਨਦਾ 47 ਰੱਬ ਦੇ ਭਾਣੇ ਨੀ ਗੁਲਜ਼ਾਰ ਤੇਰੇ ਦੇ, ਵੱਜਦੇ ਮਮੈਲਾਂ ਦੇ ਵਿੱਚ ਗਾਣੇ ਨੀ ਗੁਲਜ਼ਾਰ ਤੇਰੇ ਦੇ, ਨੀ ਅੰਮੀਏ ਲਾ ਤੇਰੇ ਦੇ।
ਵੱਜਦੇ ਮੋਬਾਈਲਾਂ ਦੇ ਵਿੱਚ ਗਾਣੇ ਨੀ ਗੁਲਜ਼ਾਰ ਤੇਰੇ ਦੇ, ਨੀ ਗੁਲ। ਕਿਆ ਬਾਤ ਹੈ, ਕਿਆ ਬਾਤ ਹੈ, ਸੱਚੀ ਬਾਈ ਬਹੁਤ ਘੈਂਟ ਆ।
ਹਾਂਜੀ
ਤੇ ਬਾਕੀ ਮੇਨ ਗੱਲ ਤਾਂ ਇਹ ਆ ਬਾਈ ਹਨਾ, ਪਰਿਵਾਰਕ ਗੀਤ ਹੁੰਦੇ ਆ ਬਾਈ ਦੇ ਹਨਾ, ਤੇ ਜਿਹੜੇ ਲੋਕਾਂ ਨੂੰ ਸੇਧ ਦੇ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਬਾਈ ਫਿਰ ਨਾਲ ਨਾਲ ਕੀ ਕੰਮ ਕਰਦੇ ਹੋ?
ਹੁਣ ਬਸ ਇਹ ਮੁੰਡਾ ਆਪਣਾ ਹਰਮਨ ਹੈ ਕਿੱਥੋਂ ਮੁੰਡਾ ਆਪਣੇ ਤੇਰੇ ਪਿੰਡੋਂ ਬਰਨਾਲੀ ਤੋਂ, ਤੇ ਉਹਦੀ ਬਸ ਤਿਆਰੀ ਤੁਰੀ ਕਰਾਈ ਨਾ ਰਿਹਰਸਲ।
ਅੱਛਾ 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 ਅੱਛਾ, ਇੱਕ ਸੱਚ ਮੇਰੀ ਗੱਲ ਯਾਦ ਆ ਗਈ ਵੀ ਬਾਈ ਜੀ ਮਤਲਬ ਤਿਆਰੀ ਵੀ ਕਰਵਾਉਂਦਾ, ਜਿਹੜੇ ਬੱਚਿਆਂ ਨੇ ਮਤਲਬ ਸਿੱਖਣਾ ਹੁੰਦਾ ਨਾ ਗਾਉਣ ਵਾਲੇ ਪਾਸੇ ਨਾ, ਸਿੰਗਿੰਗ ਲਾਈਨ ਦੇ ਵਿੱਚ ਆਉਣਾ, ਸੋ ਉਹਨਾਂ ਨੂੰ ਸਿਖਾਉਂਦੇ ਵੀ ਆ, ਠੀਕ ਆ।
ਹਾਂਜੀ
ਤੇ ਉਹ ਤੁਸੀਂ ਮੰਨ ਲਾ ਵੀ ਆਪਾਂ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ ਤੁਹਾਡੀ ਇੱਕ ਦੋ ਦਿਨਾਂ ਵਿੱਚ ਵਿੱਚ, ਉਹਦੇ ਉੱਤੇ ਤੁਹਾਡਾ ਨੰਬਰ ਪਾ ਦਾਂਗੇ ਆਪਾਂ, ਕਿਉਂਕਿ ਇਕੱਲੀ ਆਪਾਂ ਉਹ ਸਪੈਸ਼ਲ ਵੀਡੀਓ ਪਾਉਣੀ ਆ, ਕਿਉਂਕਿ ਇਹ ਵੀਡੀਓ 'ਚ ਫਿਰ ਆਪਣਾ ਸਹੀ ਨਹੀਂ ਆਉਣਾ।
ਹਾਂਜੀ, ਸਿਖਾਉਂਦੇ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਜੀ। ਇੱਕ ਗੀਤ ਮੈਂ ਜੀ ਗਾਇਆ ਸੀ ਉਹ ਤਾਂ ਕਿਸੇ ਨੇ ਹੋਰ, ਤੇ ਮੇਰੇ ਦੋ ਕੁ ਲਾਈਨਾਂ ਯਾਦ ਆ, ਮਾਫ ਕਰਨਾ।
ਹਾਂ
ਮੈਂ ਜਿਹੜੇ ਬਾਈ ਮੈਨੂੰ ਦੇਖ ਰਹੇ ਉਹਨਾਂ ਵਾਸਤੇ ਵੀ ਕਹਿਣਾ ਵੀਰੇ, ਤੁਸੀਂ ਗਲਤ ਮੈਟਰ ਨਹੀਂ ਕਰਨਾ ਗਾਣੇ ਦਾ।
ਹੂੰ
ਉਹ ਵੀ ਉਹ ਗੀਤ ਤਾਂ ਮਤਲਬ ਹਰੇਕ ਲਈ ਨਹੀਂ, ਇੱਕ ਵੱਡਾ ਬੰਦਾ ਹੁੰਦਾ ਕਹਿੰਦਾ ਨੰਗ ਦੀ ਨਿਸ਼ਾਨੀ ਗੱਲ ਚੱਕ ਵੀ ਕਰੇ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਨਾ, ਵਿੱਚ ਚੰਗੇ ਵੀ ਬੰਦੇ ਹੁੰਦੇ ਆ।
ਹੂੰ ਠੀਕ ਆ। ਹੂੰ ਬਿਲਕੁਲ ਨਹੀਂ ਹੁੰਦੇ, ਨਹੀਂ ਹੁੰਦੇ। ਬਿਲਕੁਲ ਬਿਲਕੁਲ।
ਪਰ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਲਾ ਕੇ ਨਹੀਂ ਕਹਿਣੀ।
ਹਾਂ,
ਤੇ ਇੱਕ ਗੀਤ ਹੀ ਬਸ ਜਾਓ।
ਅੱਛਾ ਵੀ ਗੀਤ ਪਹਿਲਾਂ ਆਇਆ ਹੋਇਆ ਮਤਲਬ।
ਹਾਂ, ਪਹਿਲਾਂ ਆਇਆ ਹੋਇਆ ਉਹ, ਉਹਦੇ ਮੈਂ ਦੋ ਲਾਈਨਾਂ ਪਾ ਲੈਣਾ ਬਸ।
ਅੱਛਾ ਅੱਛਾ, ਓਕੇ ਓਕੇ। ਹਾਂ, ਆਉਣ ਦਿਓ ਬਾਈ।
ਹੋ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਘਰੇ ਪੈਂਦੀਆਂ ਲੱਤਾਂ ਬਾਹਰ ਹਵਾ ਜੀ ਕਰੇ। ਹੈ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਹੋ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਬਾਹਰ ਭਾਲਦਾ ਮੀਟ ਘਰੇ ਚ ਚਟਣੀ ਨਾ ਮਿਲੇ।
ਕਿਆ ਬਾਤ ਹੈ,
ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ।
ਕਿਆ ਬਾਤ ਹੈ, ਪੂਰੇ ਘੈਂਟ। ਸੋ ਵੀਡੀਓ ਵਧੀਆ ਲੱਗੀ ਬਾਈ, ਸ਼ੇਅਰ ਕਰਿਓ ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਉਸਤਾਦ ਜੀ ਫਿਰ ਆਪਾਂ ਤੇ ਉਹਦੇ ਵਿੱਚ, ਠੀਕ ਆ।
ਹਾਂ, thank you, ਮਿਹਰਬਾਨੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਤੇ ਧੰਨਵਾਦ ਆ ਤੁਹਾਡਾ ਵੀ ਸਾਡੇ ਕੋਲ ਸਪੈਸ਼ਲ ਪਹੁੰਚੇ ਹੋ ਸਮਾਂ ਕੱਢ ਕੇ, ਹਨਾ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।